ਗੁਰੂ ਪਾਤਸ਼ਾਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਵਿੱਤ ਸਕੱਤਰੇਤ ਦੇ ਵਿੱਚ ਪਹੁੰਚੇ ਔਰ ਸੈਕਟਰੀਏਟ ਮੁੱਖ ਮੰਤਰੀ ਦਫ਼ਤਰ ਦੇ ਅਧਿਕਾਰੀ ਤੇ ਕਰਮਚਾਰੀ ਸਾਰਿਆਂ ਵੱਲੋਂ ਇੱਕ ਸ਼ਲਾਘਾਯੋਗ ਕਦਮ ਹੈ ਕਿ ਦਸਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਔਰ ਪ੍ਰਕਾਸ਼ ਉਤਸਵ ਦੇ ਵਿੱਚ ਜੋ ਇਹਨਾਂ ਵੱਲੋਂ ਕੀਰਤਨ ਕਥਾ ਕੀਤੀ ਗਈ ਆ ਔਰ ਕੀਰਤਨ ਕਥਾ ਵੀ ਜਿਹੜੀ ਆ ਸਾਰਿਆਂ ਨੇ ਸੁਣੀ ਆ ਤੇ ਪਾਠ ਹੋਏ ਨੇ ਔਰ ਲੰਗਰ ਜਿਹੜੇ ਆ ਅਟੁੱਟ ਵਰਤੇ ਆ ਔਰ ਲਗਾਤਾਰ ਵਰਤ ਰਹੇ ਨੇ। ਤਾਂ ਗੱਲਬਾਤ ਕਰਦੇ ਆ ਅਧਿਕਾਰੀਆਂ, ਕਰਮਚਾਰੀਆਂ ਤੇ ਉੱਚ ਅਧਿਕਾਰੀਆਂ ਨਾਲ, ਜਿਨ੍ਹਾਂ ਨੇ ਬਹੁਤ ਵੱਡਾ ਸ਼ਲਾਘਾਯੋਗ ਕਦਮ, ਬਹੁਤ ਵੱਡੀ ਸਿੱਖਿਆ ਦਿੱਤੀ ਆ ਨੌਜਵਾਨ ਪੀੜ੍ਹੀ ਨੂੰ ਔਰ ਅੱਗੇ ਆਉਣ ਵਾਲੇ ਹੋਰ ਮੁਲਾਜ਼ਮਾਂ ਨੂੰ ਕਿ ਇਸ ਤਰ੍ਹਾਂ ਇਸ ਜਗ੍ਹਾ ਦੇ ਉੱਤੇ ਜਿਵੇਂ ਪਿਛਲੇ ਸਾਲਾਂ ਤੋਂ ਲੈ ਕੇ ਇਹ ਪ੍ਰਕਾਸ਼ ਉਤਸਵ ਮਨਾਇਆ ਜਾਂਦਾ ਹੈ, ਤਾਂ ਉਵੇਂ ਹਰ ਸਾਲ ਮਨਾਉਣਾ ਜਿਹੜਾ ਉਹ ਬਿਲਕੁਲ ਜ਼ਰੂਰੀ ਹੋਣਾ ਚਾਹੀਦਾ ਹੈ, ਤਾਂ ਜੋ ਹਰ ਇੱਕ ਨੂੰ ਗੁਰੂ ਤੋਂ ਮਿਲੀ ਹੋਈ ਸਿੱਖਿਆ, ਗੁਰੂ ਤੋਂ ਮਿਲਿਆ ਹੋਇਆ ਜੀਵਨ ਜਿਹੜਾ ਹੈ, ਉਹ ਇਸ ਲੇਖੇ ਜ਼ਰੂਰ ਲਾਉਣਾ ਚਾਹੀਦਾ ਹੈ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਜੀ ਦੇ ਮਾਧਿਅਮ ਦੇ ਰਾਹੀਂ ਮੈਂ ਸਾਰੇ ਦਰਸ਼ਕਾਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ ਹਾਂ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦੀ ਬਹੁਤ ਬਹੁਤ ਵਧਾਈ ਹੋਵੇ। ਸੋ ਸਾਡੇ ਫਾਈਨੈਂਸ਼ੀਅਲ ਕਮਿਸ਼ਨਰ ਸਕੱਤਰੇਤ ਦੇ ਮੁਲਾਜ਼ਮਾਂ ਵੱਲੋਂ ਸਰਦਾਰ ਕੁਲਵੰਤ ਸਿੰਘ ਜੀ ਪ੍ਰਧਾਨ ਜੀ ਐਸੋਸੀਏਸ਼ਨ ਦੇ ਤੇ ਅਲਕਾ ਚੋਪੜਾ ਜੀ ਜਨਰਲ ਸੈਕਟਰੀ ਖੜ੍ਹੇ ਨੇ। ਇਹਨਾਂ ਨੇ ਬਹੁਤ ਵਧੀਆ ਉੱਦਮ ਕੀਤਾ। ਇਹ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਇਆ, ਗੁਰੂ ਮਹਾਰਾਜ ਦੇ ਚਰਨਾਂ ਵਿੱਚ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਸਾਰੇ ਸਾਡੇ ਸਕੱਤਰੇਤ ਦੇ ਮੁਲਾਜ਼ਮਾਂ ਨੇ ਇੱਥੇ ਸ਼ਾਮਲ ਹੋਏ, ਇੱਥੇ ਲੰਗਰ ਛਕਿਆ ਜੀ ਗੁਰੂ ਦਾ ਤੇ ਬਹੁਤ ਵਧੀਆ ਉਪਰਾਲਾ ਹੈ। ਪ੍ਰਮਾਤਮਾ ਸਾਰੇ ਅਧਿਕਾਰੀ ਸਾਹਿਬਾਨਾਂ ਨੂੰ, ਕਰਮਚਾਰੀ ਸਾਹਿਬਾਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਨਵੇਂ ਸਾਲ ਦੀ ਮੈਂ ਵਧਾਈ ਦਿੰਦਾ ਹੋਇਆ ਬਸ ਦੋ ਲਾਈਨਾਂ ਬੋਲਾਂਗਾ। ਮੁਬਾਰਕਾਂ, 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 ਨਵੇਂ ਸਾਲ ਦੀਆਂ ਸਭ ਨੂੰ ਮੁਬਾਰਕਾਂ। ਖੇਤਾਂ ਵਿੱਚ ਹਰਿਆਲੀ ਹੋਵੇ, ਚਿਹਰਿਆਂ ਤੇ ਲਾਲੀ, ਚਾਰੇ ਪਾਸੇ ਖੁਸ਼ਹਾਲੀ ਹੋਵੇ, ਬਟੂਆ ਨਾ ਖਾਲੀ। ਅਰਜ਼ਾਂ ਹੈ ਔਜਲਾ ਗੁਜ਼ਾਰਦਾ, ਨਾਲ ਦਿੰਦਾ ਲੱਖ ਲੱਖ ਹੈ ਮੁਬਾਰਕਾਂ। ਮੁਬਾਰਕਾਂ, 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 ਨਵੇਂ ਸਾਲ ਦੀਆਂ ਸਭ ਨੂੰ ਮੁਬਾਰਕਾਂ।
ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਜਲਾ ਸਾਹਿਬ ਦਾ। ਤਾਂ ਗੱਲਬਾਤ ਕਰਦੇ ਹਾਂ ਮੈਡਮ ਜੀ ਨਾਲ, ਅਲਕਾ ਮੈਡਮ ਜੀ। ਉਹ ਦੱਸ ਦਈਏ ਕਿ ਇਹਨਾਂ ਵੱਲੋਂ ਬਹੁਤ ਵੱਡਾ ਉਤਸ਼ਾਹ ਦੇ ਨਾਲ ਪ੍ਰੋਗਰਾਮ ਜਦੋਂ ਉਲੀਕਿਆ ਜਾਂਦਾ ਹੈ, ਤਾਂ ਫਿਰ ਸਾਰੇ ਹੀ ਇਹਨਾਂ ਦੇ ਸਟਾਫ ਵੱਲੋਂ ਇਹਨਾਂ ਦਾ ਸਹਿਯੋਗ ਕੀਤਾ ਜਾਂਦਾ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਤੁਹਾਡਾ ਔਰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ। ਕਹਿੰਦੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਨਵਾਂ ਸਾਲ ਚੜ੍ਹਿਆ, ਸਭ ਵਾਸਤੇ ਖੁਸ਼ੀਆਂ ਵਾਲਾ, ਤੰਦਰੁਸਤੀਆਂ ਵਾਲਾ ਹੋਵੇ ਔਰ ਮਾਲਕ ਦੀ ਕਿਰਪਾ ਦੇ ਨਾਲ ਸਾਡੇ ਐਫਸੀ ਸੈਕਟਰੀਏਟ ਐਸੋਸੀਏਸ਼ਨ ਵੱਲੋਂ ਇਹ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਔਰ ਅਤੁੱਟ ਲੰਗਰ ਵਰਤਾਇਆ ਗਿਆ। ਇਹ ਇੱਕ ਪ੍ਰੇਰਣਾ ਵੈ ਗੁਰੂ ਮਹਾਰਾਜ ਜੀ ਦੀ ਦਿੱਤੀ ਹੋਈ ਸਾਨੂੰ ਸਿੱਖਿਆਵਾਂ ਨੇ ਸੰਗਤ ਤੇ ਪੰਗਤ ਦੀ, ਉਹਨਾਂ ਤੇ ਅਮਲ ਕਰਨ ਲਈ, ਉਹਨਾਂ ਦੀ ਸਿੱਖਿਆਵਾਂ ਤੇ ਅਮਲ ਕਰਨ ਲਈ ਅੱਜ ਇਹ ਪਾਠ ਰਖਾਏ ਗਏ। ਤੇ ਦੂਸਰਾ, ਸਾਡਾ ਅੱਜ ਦੀ ਤਰੀਕ ਦੇ ਵਿੱਚ ਜਿਹੜੀ ਯੁਵਾ ਪੀੜ੍ਹੀ ਹੈ, ਉਹ ਰੀਲਾਂ ਵੱਲ ਤੁਰ ਪਈ ਹੈ। ਜਦੋਂ ਦੇਖੋ ਮੋਬਾਈਲ ਤੇ ਹਰ ਕੋਈ ਰੀਲਾਂ ਵੇਖੀ ਜਾ ਰਿਹਾ ਹੈ। ਸਾਡਾ ਮਕਸਦ ਹੈ ਇਹ ਰੀਲਾਂ ਤੋਂ ਹਟ ਕੇ ਜਿਹੜਾ ਸਾਡਾ ਸੋਲ ਦਾ ਅਸਲ ਰੋਲ ਹੈ, ਉਹਨੂੰ ਸਮਝੀਏ ਔਰ ਗੁਰੂ ਮਹਾਰਾਜ ਦੀ ਦਿੱਤੀਆਂ ਹੋਈਆਂ ਸਿੱਖਿਆਵਾਂ ਦਾ ਅਮਲ ਕਰੀਏ। ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ ਜੀ। ਧੰਨਵਾਦ ਜੀ।
ਤਾਂ ਫਿਰ ਗੱਲਬਾਤ ਕਰਦੇ ਆ ਅੱਗੇ, ਕਵੀ ਦਰਬਾਰ ਵੀ ਲਾਉਣ ਵਾਲੇ ਉਹ ਸ਼ਖਸੀਅਤ ਹੈ ਕਿ ਜਿਨ੍ਹਾਂ ਦਾ ਬਹੁਤ ਵੱਡਾ ਰੁਤਬਾ ਰਿਹਾ ਔਰ ਲਗਾਤਾਰ ਇੱਥੋਂ ਹੀ ਰਿਟਾਇਰਮੈਂਟ ਲੈ ਕੇ ਤਾਂ ਫਿਰ ਦੁਬਾਰਾ ਇਸੇ ਐਸੋਸੀਏਸ਼ਨ ਦੇ ਨਾਲ ਜੁੜਦੇ ਰਹਿੰਦੇ ਆ।
ਹਾਂਜੀ, ਮੇਰਾ ਨਾਮ ਗੁਰਮੀਤ ਸਿੰਗਲ ਜੀ, ਮੈਂ ਪੰਜਾਬੀ ਕਹਾਣੀਕਾਰ ਹਾਂ ਤੇ ਅੱਜ ਮੈਂ ਐਸੋਸੀਏਸ਼ਨ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਰਿਟਾਇਰ ਹੋਏ ਕਰਮਚਾਰੀਆਂ ਨੂੰ, ਅਧਿਕਾਰੀਆਂ ਨੂੰ ਦੁਬਾਰਾ ਬੁਲਾਇਆ। ਵੈਸੇ ਤਾਂ ਪਿਛਲੇ 3-4 ਸਾਲਾਂ ਤੋਂ ਇਹ ਸਿਲਸਿਲਾ ਜਾਰੀ ਹੈ। ਹਰੇਕ ਨਵੇਂ ਸਾਲ ਦੇ ਉੱਤੇ ਐਫਸੀ ਐਸੋਸੀਏਸ਼ਨ ਇਹ ਪ੍ਰੋਗਰਾਮ ਕਰਦੀ ਹੈ। ਜਿਹੜੀ ਨਵੀਂ ਪਨੀਰੀ ਸਾਡੇ ਇੱਥੇ ਭਰਤੀ ਹੋ ਕੇ ਆਈ ਹੈ, ਉਹਨਾਂ ਨੂੰ ਵੀ ਗੁਰੂ ਦੇ ਨਾਲ ਜੋੜਨ ਦਾ ਬਹੁਤ ਵੱਡਾ ਉਪਰਾਲਾ ਕਰ ਰਹੇ ਹੈ, ਜੋ ਇਹਨਾਂ ਦਾ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਉਹਦੇ ਨਾਲ ਹੀ ਸਾਡਾ ਜਿਹੜੇ ਕੁਲਵੰਤ ਸਿੰਘ ਜੀ ਪ੍ਰਧਾਨ ਜੀ ਤੇ ਮੈਡਮ ਅਲਕਾ ਚੋਪੜਾ ਜੀ, ਇਹ ਨਵੀਂ ਪੀੜ੍ਹੀ ਨੂੰ ਇੱਕ ਰਾਹ ਦਸੇਰਾ ਬਣ ਕੇ ਸਭ ਨੂੰ ਉਦਾਹਰਨ ਪੇਸ਼ ਕਰ ਰਹੇ ਆ। ਮੁਲਾਜ਼ਮ ਮੰਗਾਂ ਬਾਰੇ ਵੀ ਇਹ ਹਰ ਟਾਈਮ ਆਵਾਜ਼ ਬੁਲੰਦ ਕਰਦੇ ਰਹਿੰਦੇ ਆ। ਜਿਵੇਂ ਹੁਣ ਧਾਰਮਿਕ ਖੇਤਰ ਦੇ ਵਿੱਚ ਵੀ ਇੱਥੇ ਇਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕੀਤਾ ਹੈ ਤੇ ਸਾਰਿਆਂ ਨੇ ਪਿਆਰ ਨਾਲ ਲੰਗਰ ਛਕਿਆ। ਤੇ ਅਸੀਂ ਜਿੰਨੇ ਵੀ ਰਿਟਾਇਰ ਹੋਏ ਅਧਿਕਾਰੀ ਤੇ ਕਰਮਚਾਰੀ ਅੱਜ ਇੱਥੇ ਆਏ ਆ, ਉਹ ਐਫਸੀ ਐਸੋਸੀਏਸ਼ਨ ਸੈਕਟਰੀਏਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਜ਼ਾਰਾਂ ਦੇ ਹਿਸਾਬ ਨਾਲ ਮੁਲਾਜ਼ਮ ਅੱਜ ਵੀ ਸਰਵਿਸ ਕਰ ਰਹੇ ਆ, ਤਾਂ ਹਜ਼ਾਰਾਂ ਦੇ ਹਿਸਾਬ ਨਾਲ ਰਿਟਾਇਰ ਹੋ ਕੇ ਵੀ ਚਲੇ ਗਏ ਆ। ਲੇਕਿਨ ਜਿਸ ਜਗ੍ਹਾ ਦੇ ਉੱਤੋਂ ਪੂੰਜੀ ਜਿਹੜੀ ਆ ਇਕੱਠੀ ਕੀਤੀ ਹੁੰਦੀ ਆ, ਜਿਸ ਜਗ੍ਹਾ ਦੇ ਉੱਤੋਂ ਮਾਣ ਤਾਣ ਮਿਲਿਆ ਹੁੰਦਾ, ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਚੱਲਦਾ ਹੁੰਦਾ, ਤਾਂ ਉਸ ਜਗ੍ਹਾ ਦੇ ਉੱਤੇ ਫਿਰ ਆਉਣ ਨੂੰ ਦਿਲ ਕਰਦਾ। ਤਾਂ ਸਮਾਂ ਇਹੀ ਰਹਿੰਦਾ ਕਿ ਕਦੋਂ ਸ਼ੁਭ ਦਿਹਾੜਾ ਹੋਵੇ, ਕਦੋਂ ਉਹ ਦਿਨ ਭਾਗਾਂ ਭਰੇ ਹੋਣ, ਜਦੋਂ ਗੁਰੂ ਪਾਤਸ਼ਾਹ ਦੇ ਪ੍ਰਕਾਸ਼ ਉਤਸਵ ਮਨਾਏ ਜਾਣ, ਤਾਂ ਫਿਰ ਦੁਬਾਰਾ ਸਾਨੂੰ ਸੁਨੇਹੇ ਪਹੁੰਚਣ। ਤਾਂ ਉਹਨਾਂ ਸੁਨੇਹਿਆਂ ਨੂੰ ਉਡੀਕਦੇ ਹੋਏ ਫਿਰ ਦੁਬਾਰਾ ਇੱਥੇ ਸਾਰੇ ਅਧਿਕਾਰੀ ਤੇ ਕਰਮਚਾਰੀ ਜੋ ਰਿਟਾਇਰ ਹੋਏ ਆ, ਉਹ ਵੀ ਇੱਥੇ ਪਹੁੰਚੇ ਨੇ ਔਰ ਲੰਗਰ ਲਗਾਤਾਰ ਚੱਲ ਰਿਹਾ ਔਰ ਸੁਖਮਨੀ ਸਾਹਿਬ ਦੇ ਅਖੰਡ ਪਾਠ ਵੀ ਕਰਾਏ ਗਏ ਆ। ਤਾਂ ਗੱਲਬਾਤ ਕਰਦੇ ਆ ਸਾਰੀਆਂ ਸ਼ੁਭ ਇੱਛਾਵਾਂ ਦਿੰਦੇ ਹੋਏ, ਤਾਂ ਪ੍ਰਧਾਨ ਜੀ ਦਾ ਧੰਨਵਾਦ ਬਾਰ-ਬਾਰ ਕੀਤਾ ਜਾ ਰਿਹਾ ਹਰ ਅਧਿਕਾਰੀ ਕਰਮਚਾਰੀ ਵੱਲੋਂ। ਗੱਲਬਾਤ ਕਰਦੇ ਆ ਪ੍ਰਧਾਨ ਜੀ ਨਾਲ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਰਾਈਟ ਨਿਊਜ਼ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਦਫ਼ਤਰ ਵਿੱਤੀ ਕਮਿਸ਼ਨ ਸਕੱਤਰੇਤ ਦੇ ਜਿਹੜੇ ਅੱਜ ਅਸੀਂ ਸੁਖਮਨੀ ਸਾਹਿਬ ਦੇ ਪਾਠ ਕਰਾਏ ਨੇ, ਉਹ ਇਸ ਕਵਰੇਜ ਕਰਨ ਵਾਸਤੇ ਪਹੁੰਚੇ ਨੇ। ਅਸੀਂ ਦੱਸ ਦੇਣਾ ਚਾਹੁੰਦੇ ਕਿ ਸਾਡੀ ਤੀਸਰੀ ਮੰਜ਼ਿਲ ਦੇ ਉੱਤੇ ਜਿਹੜਾ ਇਹ ਪਾਠ ਕਰਵਾਇਆ, ਸਾਡੇ ਸਾਰੇ ਸਾਥੀ ਕਰਮਚਾਰੀਆਂ ਨੇ ਕਲਾਸ 4 ਤੋਂ ਲੈ ਕੇ ਗਜ਼ਟਿਡ ਅਧਿਕਾਰੀਆਂ ਤੱਕ, ਡਰਾਈਵਰ ਸਾਥੀਆਂ ਤੱਕ, ਸਾਰੇ ਸਾਥੀਆਂ ਨੇ ਜਿਹੜਾ ਰਲ ਮਿਲ ਕੇ ਜਿਹੜਾ ਉਹ ਸਹਿਯੋਗ ਦਿੱਤਾ। ਸਾਰੇ ਹੀ ਲੰਗਰ ਦੇ ਵਿੱਚ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਜਿਹੜੇ ਸਾਡੇ ਅਧਿਕਾਰੀ ਕਰਮਚਾਰੀ ਜਿਹੜੇ ਸਾਡੇ ਮੌਜੂਦ ਇੱਥੇ ਪਹੁੰਚੇ ਨੇ, ਬਹੁਤ ਸਾਰੇ ਰਿਟਾਇਰੀ ਆ ਕੇ ਚਲੇ ਗਏ ਤੇ ਬਹੁਤ ਸਾਰੇ ਆਏ ਨੇ, ਇਹ ਸਾਰੀ ਉਹਨਾਂ ਦੀ ਦੇਣ ਆ, ਕਿਉਂਕਿ ਵੱਡੇ ਜਦੋਂ ਪੁਖਤੇ ਜਿਹੜੇ ਕੰਮ ਕਰਦੇ ਆ, ਉਹ ਤੋਂ ਹੀ ਅੱਗੇ ਆ ਜਿਹੜੀ ਉਹ ਕੰਮ ਕਰਦੇ ਆ। ਇਹਨਾਂ ਨੇ ਲੰਮਾ ਸਮਾਂ ਜਿਹੜਾ ਸਾਡੇ ਦਫ਼ਤਰ ਦੇ ਵਿੱਚ ਘਾਣ ਕੀਤਾ। ਉਸ ਟਾਈਮ ਜਿਹੜੇ ਦਫ਼ਤਰ ਦੇ ਵਿੱਚ ਟਾਈਪਰਾਈਟਰਾਂ ਹੁੰਦੀਆਂ ਸੀ, ਕੰਮ ਕਰਦੇ ਸੀ, ਇਹਨਾਂ ਨੇ ਸਾਡੇ ਦਫ਼ਤਰ ਦਾ ਜਿਹੜਾ ਵਜੂਦ ਆ ਉਹ ਬਚਾ ਕੇ ਰੱਖਿਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹ ਇੱਥੇ ਸਾਨੂੰ ਆਸ਼ੀਰਵਾਦ ਦੇਣ ਵਾਸਤੇ ਪਹੁੰਚੇ ਆ। ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅਸੀਂ ਜਿਹੜੇ ਆ ਸਾਰੇ ਦਫ਼ਤਰ ਦੇ ਭਲੇ ਲਈ, ਵਿੱਤੀ ਕਮਿਸ਼ਨ ਸਕੱਤਰੇਤ ਦੇ ਭਲੇ ਲਈ ਅਰਦਾਸ ਕਰਾਈ ਆ। ਤੇ ਸਾਰਿਆਂ ਨੇ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਆ, ਬੜਾ ਜਿਹੜਾ ਆਨੰਦਮਈ ਸਾਰਿਆਂ ਨੇ ਕੀਤਾ ਤੇ ਗੁਰੂ ਕੇ ਲੰਗਰ ਆ ਜਿਹੜੇ ਉਹ ਅਤੁੱਟ ਚੱਲ ਰਹੇ ਨੇ। ਤੋ ਇੰਨਾ ਕਹਿੰਦਾ ਮੈਂ ਆਪਣਾ ਸਥਾਨ ਲੈਣਾ, ਫਿਰ ਵੀ ਜੇ ਕੋਈ ਸੇਵਾ ਦੇ ਵਿੱਚ ਕਮੀ ਰਹੀ ਹੋਵੇ ਤਾਂ ਅੱਗੇ ਵਾਸਤੇ ਅਸੀਂ ਪਰਮਾਤਮਾ ਬਲ ਬਖਸ਼ੇ ਤੇ ਹੋਰ ਵਧੀਆ ਕਰੀਏ। ਸਰਦਾਰ ਦਲਜੀਤ ਸਿੰਘ ਜੀ, ਕੁਲਵੰਤ ਸਿੰਘ ਜੀ, ਗੁਰਬਖਸ਼ ਸਿੰਘ ਜੀ, ਮਨਜੀਤ ਸਿੰਘ ਜੀ, ਗੁਰਮੀਤ ਸਿੰਘ ਸਿੰਗਲ ਜੀ, ਔਜਲਾ ਸਾਹਿਬ, ਸਾਰੇ ਜਥੇਬੰਦੀਆਂ ਜਿਹੜੀਆਂ ਸਾਡੇ ਆਈਆਂ, ਸੁਪਰਡੈਂਟ ਸਾਹਿਬ ਦਲੀਪ ਜੀ, ਸਾਰੇ ਸਿਕੰਦਰ ਵਰਗੇ, ਸਾਰੇ ਅਸੀਂ ਇਕੱਠਿਆਂ ਨੇ ਰਲ ਮਿਲ ਕੇ ਜਿਹੜਾ ਸਾਰਾ ਇਹ ਉਪਰਾਲਾ ਕੀਤਾ। ਇਕੱਲਾ ਮੈਂ ਕੁਝ ਨਹੀਂ ਕਰ ਸਕਦਾ, ਸਾਰੀ ਸਾਡੀ ਭੈਣ ਅਲਕਾ ਵੀ ਸਾਡੇ ਨਾਲ ਆ। ਸਾਰਿਆਂ ਦੇ ਰਲ ਮਿਲ ਕੇ ਸਹਿਯੋਗ ਸਦਕੇ ਜਿਹੜਾ ਇਹ ਪ੍ਰੋਗਰਾਮ ਹੋਇਆ, ਮੈਂ ਪਰਮਾਤਮਾ ਦਾ ਧੰਨਵਾਦ ਕਰਦਾ। ਸੱਚੇ ਪਾਤਸ਼ਾਹ ਤੋਂ ਇਸ ਤਰ੍ਹਾਂ ਹੀ ਬਲ ਬਖਸ਼ਦਾ ਰਹੇ ਤੇ ਅਸੀਂ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਰਹੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਿਰ ਦੁਬਾਰਾ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਸ਼ਖਸੀਅਤਾਂ, ਲੋਕ ਮਾਣ ਕਰਦੇ ਆ ਪੰਜਾਬ ਦੇ ਅਫਸਰਾਂ ਦੇ ਉੱਤੇ, ਪੰਜਾਬ ਦੀਆਂ ਸ਼ਖਸੀਅਤਾਂ ਦੇ ਉੱਤੇ, ਤਾਂ ਪੰਜਾਬ ਦੇ ਉਹ ਅਧਿਕਾਰੀ ਜਿਨ੍ਹਾਂ ਨੇ ਪੰਜਾਬ ਦੀ ਹੋਂਦ ਨੂੰ ਬਰਕਰਾਰ ਰੱਖਿਆ ਔਰ ਲਗਾਤਾਰ ਪੰਜਾਬ ਦੇ ਵਿੱਤ ਨੂੰ ਜਿਹੜਾ ਉਹ ਬਰਕਰਾਰ ਰੱਖਿਆ। ਤਾਂ ਗੱਲਬਾਤ ਕਰਦੇ ਹਾਂ। ਹਾਂਜੀ ਸਰ।
ਹਾਂਜੀ, ਮੈਂ ਪੰਜਾਬ ਸਕੱਤਰੇਤ ਪਰਸਨਲ ਸਟਾਫ ਐਸੋਸੀਏਸ਼ਨ ਦਾ ਪ੍ਰਧਾਨ ਹੋਣ ਦੇ ਨਾਤੇ ਪਰਸਨਲ ਸਟਾਫ ਐਸੋਸੀਏਸ਼ਨ ਵੱਲੋਂ ਤੇ ਪੰਜਾਬ ਸਕੱਤਰੇਤ ਸਾਹਿਤ ਸਭਾ ਵੱਲੋਂ ਐਫਸੀ ਸੈਕਟਰੀਏਟ ਦੀ ਐਸੋਸੀਏਸ਼ਨ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਕੁਲਵੰਤ ਸਿੰਘ ਜੀ, ਅਲਕਾ ਚੋਪੜਾ, ਦਲਜੀਤ ਸਿੰਘ ਜੀ, ਗੁਰਮੀਤ ਸਿੰਘ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈ। Thank you.
ਤਾਂ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਵੀ। ਤੇ ਸਾਬਕਾ ਪ੍ਰਧਾਨ ਗੁਰਬਖਸ਼ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਕੀ ਵਿਚਾਰ ਦੇਣਾ ਚਾਹੁੰਦੇ ਆ ਔਰ ਵਿਚਾਰਾਂ ਬਾਰੇ ਜਿਹੜੀ ਸਾਂਝ ਹੈ ਉਹ ਜ਼ਰੂਰ ਤੁਸੀਂ ਸੁਣਨੀ ਆ ਔਰ ਸਿਆਣਿਆਂ ਦੀਆਂ ਕਹੀਆਂ ਜ਼ਰੂਰ ਲੈਣੀਆਂ ਚਾਹੀਦੀਆਂ, ਪੱਲੇ ਬੰਨ੍ਹਣੀਆਂ ਚਾਹੀਦੀਆਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਤੇ ਪੰਜਾਬ ਵਿੱਤੀ ਕਮਿਸ਼ਨ ਸਕੱਤਰੇਤ ਵੱਲੋਂ ਧਾਰਮਿਕ ਸਮਾਗਮ ਦੇ ਕੀਤੇ ਗਏ ਉਪਰਾਲੇ, ਜਿਨ੍ਹਾਂ ਵਿੱਚ ਖਾਸ ਤੌਰ ਤੇ ਪ੍ਰਧਾਨ ਕੁਲਵੰਤ ਸਿੰਘ ਜੀ, ਬੀਬੀ ਅਲਕਾ ਤੇ ਸਿਕੰਦਰ ਸਿੰਘ ਜੀ ਖਾਸ ਤੌਰ ਤੇ ਸ਼ਾਮਲ ਹੋਏ ਨੇ। ਇਹਨਾਂ ਦੀ ਉੱਦਮ ਸਦਕਾ ਅਤੇ ਸਾਰੀ ਐਸੋਸੀਏਸ਼ਨ ਦੇ ਸਹਿਯੋਗ ਸਦਕਾ, ਸਾਰੇ ਕਰਮਚਾਰੀਆਂ, ਅਧਿਕਾਰੀਆਂ ਦੇ ਸਹਿਯੋਗ ਸਦਕਾ ਇਹ ਜਿਹੜਾ ਹਰ ਸਾਲ ਇਹ ਸਮਾਗਮ ਕੀਤਾ ਜਾਂਦਾ, ਉਹਦੇ ਲਈ ਅਸੀਂ ਇਹਨਾਂ ਦੇ ਬੜੇ ਸ਼ੁਕਰਗੁਜ਼ਾਰ ਹਾਂ, ਧੰਨਵਾਦ ਵੀ ਕਰਦੇ ਹਾਂ ਜਿਹੜੇ ਇਹ ਐਡਾ ਬੜਾ ਉਪਰਾਲਾ ਕਰਕੇ ਆਪਣੇ ਜਿਹੜੇ ਵਿਰਸੇ ਨੂੰ ਸਾਂਭਿਆ ਹੋਇਆ ਇਹਨਾਂ ਨੇ। ਮੈਂ ਸਾਰੇ ਕਰਮਚਾਰੀਆਂ, ਅਧਿਕਾਰੀਆਂ, ਖਾਸ ਤੌਰ ਤੇ ਜਿਹੜੇ ਸਾਡੇ ਆਈਏਐਸ ਅਫਸਰ ਵੀ ਆਉਂਦੇ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਸਾਡੇ ਇਹਨਾਂ ਸਮਾਗਮਾਂ ਵਿੱਚ ਜ਼ਰੂਰ ਸ਼ਮੂਲੀਅਤ ਕਰਿਆ ਕਰਨ ਤਾਂ ਕਿ ਸਾਡੇ ਕਰਮਚਾਰੀਆਂ, ਅਧਿਕਾਰੀਆਂ ਦੇ ਹੌਸਲੇ ਬੁਲੰਦ ਹੋਣ। ਇੰਨਾ ਕੁਝ ਕਹਿੰਦਾ ਹੋਇਆ ਮੈਂ ਸਾਰੇ ਵਿੱਤੀ ਕਮਿਸ਼ਨ ਸਕੱਤਰੇਤ ਪੰਜਾਬ ਦੇ ਅਧਿਕਾਰੀਆਂ, ਕਰਮਚਾਰੀਆਂ, ਸੇਵਾਦਾਰਾਂ ਸਭ ਨੂੰ ਜੀ ਆਇਆਂ ਕਹਿਣਾ ਤੇ ਵਧਾਈਆਂ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਧੰਨਵਾਦ ਕਰ ਦਈਏ ਇਹਨਾਂ ਸੰਸਥਾਵਾਂ ਦਾ, ਇਹਨਾਂ ਸੁਸਾਇਟੀਆਂ ਦਾ ਕਿ ਜੋ ਲਗਾਤਾਰ ਆਪਣਾ ਕੰਮ ਜਿਹੜਾ ਉਸ ਨੂੰ ਵੀ ਬਰਕਰਾਰ ਰੱਖਦੇ ਆ ਔਰ ਅੱਗੇ ਗੁਰੂ ਪਾਤਸ਼ਾਹ ਦੇ ਦਿੱਤੇ ਹੋਏ ਮਾਰਗ ਜਿਹੜੇ ਆ।
ਗੁਰੂ ਪਾਤਸ਼ਾਹ ਦੇ ਦਿੱਤੇ ਹੋਏ ਮਾਰਗ ਉੱਤੇ ਚੱਲਣ ਵਾਸਤੇ ਹੌਸਲਾ ਬੁਲੰਦ ਰਹਿੰਦਾ ਹੈ ਔਰ ਉਸ ਹੌਸਲੇ ਦੇ ਨਾਲ ਚੱਲਦੇ ਹੋਏ ਦੁਬਾਰਾ ਇੱਥੇ ਪਹੁੰਚ ਕੇ ਤਾਂ ਹਰ ਆਏ ਸਾਲ ਇਸੇ ਤਰ੍ਹਾਂ ਦਾ ਪ੍ਰੋਗਰਾਮ ਜਦੋਂ ਕਰਦੇ ਆ ਤਾਂ ਬਹੁਤ ਸਾਰੀਆਂ ਸੰਗਤਾਂ ਫਿਰ ਇਕਜੁੱਟ ਹੁੰਦੀਆਂ, ਤਾਂ ਵਿਛੜੇ ਹੋਏ ਜੋ ਦੂਰ ਗਏ ਸੀ, ਜੋ ਇੱਥੋਂ ਬਦਲ ਕੇ ਚਲੇ ਗਏ ਸੀ, ਜੋ ਰਿਟਾਇਰਮੈਂਟਾਂ ਲੈ ਗਏ ਸੀ, ਉਹ ਦੁਬਾਰਾ ਇੱਥੇ ਮੇਲ ਹੁੰਦੇ ਆ। ਤਾਂ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਉਤਸਵ ਤੇ ਇਹ ਮਨਾਏ ਗਏ ਇਹਨਾਂ ਪ੍ਰਧਾਨ ਜੀ ਵੱਲੋਂ ਤੇ ਹੋਰ ਸਾਥੀਆਂ ਵੱਲੋਂ ਇਹਦਾ ਦਿਨ ਦਾ ਮੈਂ ਬਹੁਤ ਬਹੁਤ ਇਹਨਾਂ ਨੂੰ ਵਧਾਈ ਦਿੰਦਾ। ਹੁਣੇ ਹੁਣੇ ਇਹਨਾਂ ਨੇ ਇੱਕ ਪੁਖਤਾ ਸ਼ਬਦ ਵਰਤਿਆ ਸੀ, ਕੁਲਵੰਤ ਜੀ ਨੇ ਪੁਖਤਿਆਂ ਦੀ ਗੱਲ ਕਰੀ ਸੀਗੀ। ਮੈਂ ਵੀ ਥੋੜ੍ਹੀ ਜਿਹੀ ਉਹਦੇ ਬਾਰੇ ਕਹਿਣਾ। ਮੈਂ ਜਦੋਂ 1983 'ਚ ਇੱਥੇ ਭਰਤੀ ਹੋਇਆ ਸੀ ਕਲਰਕ, ਉਦੋਂ ਇੱਥੇ ਸਾਡੇ ਹੁੰਦੇ ਸੀ ਪ੍ਰਧਾਨ ਜੀ ਮੂਲ ਰਾਜ ਸ਼ਰਮਾ ਜੀ, ਬਹੁਤ ਹੀ ਸਿਆਣੇ ਸੀ। ਉਸ ਤੋਂ ਬਾਅਦ ਫਿਰ ਸਾਡਾ ਇਹ ਪੀੜ੍ਹੀ ਦਰ ਪੀੜ੍ਹੀ ਇਹ ਚੱਲਦਾ ਆਉਂਦਾ, ਪ੍ਰਧਾਨ ਜੀ ਸਮੇਂ ਸਮੇਂ ਸਿਰ ਬਦਲ ਆ ਰਹੇ ਨੇ, ਸਾਰੇ ਉੱਦਾਂ ਹੀ ਕੰਮ ਕਰਦੇ ਆ ਰਹੇ ਨੇ। ਮੈਂ ਤਾਂ ਹੁਣ ਇਹ ਨਵੀਂ ਪੀੜ੍ਹੀ ਨੂੰ, ਸਾਡੇ ਨੂੰ ਜਿਵੇਂ ਨਵੀਂ ਪੀੜ੍ਹੀ ਦੀ ਗੱਲ ਕਰੀ ਆ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਇਹ ਸਾਡੀ ਜਿਹੜੀ ਵਿਰਾਸਤ ਆ ਸਾਂਭ ਕੇ ਰੱਖੀ ਹੋਈ ਹੁਣ ਤੱਕ ਚੱਲਦੀ ਆ ਰਹੀ ਆ ਇਹ ਕੰਟੀਨਿਊ, ਇਹਨੂੰ ਨਵੀਂ ਪੀੜ੍ਹੀ ਵੀ ਸਾਡੀ ਐਵੇਂ ਜਿਵੇਂ ਸਾਂਭ ਕੇ ਰੱਖੇ। ਹੁਣ ਥੋੜ੍ਹਾ ਜਿਹਾ ਮੈਂ ਕੁਲਵੰਤ ਸਿੰਘ ਜੀ ਬਾਰੇ ਤੇ ਆ ਸਾਡੀ ਬੇਟੀ ਅਲਕਾ ਚੋਪੜਾ ਜੀ ਬਾਰੇ ਵੀ, ਇਹ ਵੀ ਇੱਕ ਮਤਲਬ ਪ੍ਰੇਰਨਾ ਸਰੋਤ ਨੇ ਕਰਮਚਾਰੀਆਂ ਲਈ। ਇਹਨਾਂ ਨੂੰ ਕੁਲਵੰਤ ਜੀ ਨੂੰ ਤਾਂ ਪਹਿਲਾਂ ਤੋਂ ਜਾਣਦਾ ਸੀ, ਇਹ ਸਾਡੇ ਬੇਟੀ ਹੈ, ਇਹਨੂੰ ਵੀ ਹੁਣ ਜਾਣਦਾ। ਇਹ 24 ਘੰਟੇ ਕੋਈ ਚਾਹੇ ਸਾਡਾ ਕੋਈ ਸਮਾਜਿਕ ਮਸਲਾ ਹੋਵੇ, ਚਾਹੇ ਕੋਈ ਦਫ਼ਤਰੀ ਮਸਲਾ ਹੋਵੇ, ਬੜੇ ਧਿਆਨ ਨਾਲ ਇਹ ਉਹਨੂੰ ਸੁਣਦੇ ਨੇ, ਵਿਚਾਰਦੇ ਨੇ। ਤੇ ਮੈਂ ਇਹੋ ਜਿਹੀਆਂ ਸ਼ਖਸੀਅਤਾਂ ਦੇ ਮਾਤਾ ਪਿਤਾ ਤੋਂ ਜਿਨ੍ਹਾਂ ਤੋਂ ਇਹ ਪੈਦਾ ਹੋਏ ਨੇ, ਇਹੋ ਜਿਹੇ ਬੱਚੇ ਅੱਛੇ, ਕਦੇ ਮੈਂ ਇਹਨਾਂ ਦੇ ਵਿੱਚ ਤਲਖਾਈ ਨਹੀਂ ਦੇਖੀ। ਕੁਲਵੰਤ ਜੀ ਦੇ ਤਾਂ ਮੈਂ ਕਦੇ ਵੀ ਤਲਖਾਈ ਨਹੀਂ ਦੇਖੀ, ਕਦੇ ਕੋਈ ਮਤਲਬ ਕੰਟਰੋਵਰਸੀ ਵਾਲੀ ਗੱਲ ਨਹੀਂ ਕਿਸੇ ਨਾਲ, ਬੜੇ ਪਿਆਰ ਨਾਲ ਇਹ ਪੇਸ਼ ਆਉਂਦੇ ਨੇ ਹੁਣ ਤੱਕ। ਤੇ ਮੈਂ ਇਹੋ ਜਿਹੇ ਬੱਚਿਆਂ ਦੇ ਜਿਨ੍ਹਾਂ ਦੇ ਮਾਤਾ ਪਿਤਾ ਨੇ ਇਹੋ ਜਿਹੇ ਸੰਸਕਾਰ ਦਿੱਤੇ, ਇਹੋ ਜਿਹੇ ਬੱਚਿਆਂ ਨੂੰ ਮੈਂ ਉਹਨਾਂ ਦੇ ਮਾਤਾ ਪਿਤਾ ਦੇ ਸਿਰ ਨਿਵਾਉਂਦਾ ਜੀ ਇਸ ਮੌਕੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜ ਪਿਆਰੇ ਬਣਦੇ ਸੀ ਚੰਡੀਗੜ੍ਹ ਦੇ ਵਿੱਚ।
ਲਗਾਤਾਰ ਲਗਾਤਾਰ ਲੰਬੇ ਸਮੇਂ ਤੋਂ ਪੰਜ ਪਿਆਰੇ ਬਣਦੇ ਆ ਰਹੇ ਸਿੱਖ ਸਾਹਿਬਾਨ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ, ਦੋ ਵਿਚਾਰ ਸਾਂਝੇ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਮ ਪਿਤਾ ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਅਤੇ ਨਵੇਂ ਸਾਲ 2026 ਦੇ ਸਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਵਿੱਤੀ ਕਮਿਸ਼ਨਰ ਸਕੱਤਰੇਤ ਐਸੋਸੀਏਸ਼ਨ ਵੱਲੋਂ ਇਸ ਸਾਲ ਵੀ ਮਹਾਨ ਕੀਰਤਨ ਦਰਬਾਰ ਅਤੇ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਹਨ। ਸੋ ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਅਤੇ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਵਿੱਤੀ ਕਮਿਸ਼ਨਰੇਟ ਦੇ ਸਾਰੇ ਅਧਿਕਾਰੀ ਅਤੇ ਕਰਮਚਾਰੀਆਂ ਤੇ ਮਿਹਰ ਭਰਿਆ ਹੱਥ ਰੱਖ ਕੇ ਸੁਚੱਜੇ ਢੰਗ ਨਾਲ ਸੇਵਾ ਕਰਨ ਦਾ ਬਲ ਉਦਮ ਬਖਸ਼ਿਸ਼ ਕਰਨ। ਤੇ ਐਸੋਸੀਏਸ਼ਨ ਪ੍ਰਧਾਨ ਸਰਦਾਰ ਕੁਲਵੰਤ ਸਿੰਘ ਅਤੇ ਅਲਕਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਉਦਮ ਸਦਕਾ ਇਸ ਵਾਰੀ ਉਪ ਸਕੱਤਰ ਮਾਲ ਅਤੇ ਅਧੀਨ ਸਕੱਤਰ ਮਾਲ ਜੀ ਵੱਲੋਂ ਵੀ ਵਿਸ਼ੇਸ਼ ਤੌਰ ਤੇ ਸਹਿਯੋਗ ਕੀਤਾ ਗਿਆ। ਉਹਨਾਂ ਦੇ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਹੁਤ ਬਹੁਤ ਧੰਨਵਾਦ। ਲਗਾਤਾਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਕਸਰ ਹੀ ਅਪੀਲ ਕਰਦੇ ਰਹਿੰਦੇ ਆ ਕਿ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ, ਆਪਣੇ ਸਾਥੀਆਂ ਨੂੰ ਬਿਲਕੁਲ ਗੁਰੂ ਦੀ ਪ੍ਰੇਰਣਾ ਉੱਤੇ ਤੋਰੋ ਔਰ ਇਸੇ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਆ ਹਰ ਸਾਲ ਗੁਰੂ ਪ੍ਰਕਾਸ਼ ਦੇ ਉਤਸਵ ਜਿਹੜੇ ਆ ਉਹ ਮਨਾਏ ਜਾਣੇ ਚਾਹੀਦੇ ਆ ਔਰ ਲਗਾਤਾਰ ਇਹ ਸਿੱਖਿਆ ਜਿਹੜੀ ਆ ਘਰ ਘਰ ਜਾਣੀ ਚਾਹੀਦੀ ਆ। ਇਸ ਮਾਧਿਅਮ ਰਾਹੀਂ ਤੁਹਾਨੂੰ ਇਹ ਅਸੀਂ ਅਪੀਲ ਕਰ ਰਹੇ ਹਾਂ ਔਰ ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਤਰਜਿੰਦਰ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।